ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਆਸਣਾ ਸਿੰਘਾਸਣਾ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਸੁੱਖ ਪ੍ਰਾਪਤ ਹੁੰਦਾ ਹੈ। ਜਿਸ ਗੁਰੂ ਕੀ ਬਾਣੀ ਨਾਲ ਖਾਲਸਾ ਜੀ ਲੋਕ ਤੇ ਪੁਰਲੇਖ ਸੁਖੀ ਹੁੰਦਾ। ਸੋ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਬਾਣੀ ਨੂੰ ਜਪਣ ਵਾਲਾ, ਪੜ੍ਹਨ ਵਾਲਾ ਹਰੀ ਦਾ ਪਿਆਰਾ ਹੋ ਜਾਂਦਾ ਹੈ। ਹਰੀ ਨੂੰ ਖਾਲਸਾ ਜੀ ਭਾਉਣ ਲੱਗ ਪੈਂਦਾ ਹੈ। ਉਹ ਵਾਹਿਗੁਰੂ ਜੀ ਦੇ ਦਰ ਉੱਤੇ ਵੱਡਾ ਆਦਰ ਪਾਉਂਦਾ। ਸੋ ਐਸੇ ਗੁਰੂ ਗਰੀਬ ਨਵਾਜ ਅੰਤਰਜਾਮੀ ਪਾਤਸ਼ਾਹਾਂ ਦੇ ਪਾਤਸ਼ਾਹ ਗੁਰੂ ਗਰੀਬ ਨਵਾਜ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਬਾਣੀ ਨੂੰ ਜੋ ਜਪਣ ਵਾਲੇ ਹਨ, ਉਹ ਮਹਾਰਾਜ ਦੇ ਦਰ ਖਾਲਸਾ ਜੀ ਕਬੂਲ ਹੋ ਜਾਂਦੇ ਆ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਖਾਲਸਾ ਜੀ ਉਹਨਾਂ ਦੇ ਮੁਖ ਉਜਲੇ ਹੋ ਜਾਂਦੇ ਮਹਾਰਾਜ ਦੇ ਦਰਬਾਰ ਵਿੱਚ। ਸੋ ਬਹੁਤਾ ਨਹੀਂ ਤੇ ਥੋੜ੍ਹੇ ਤੋਂ ਥੋੜ੍ਹਾ ਖਾਲਸਾ ਜੀ ਉਸ ਵਾਹਿਗੁਰੂ ਜੀ ਨੂੰ ਯਾਦ ਕਰਨਾ ਚਾਹੀਦਾ ਹੈ, ਨਾਮ ਨੂੰ ਧਿਆਉਣਾ ਚਾਹੀਦਾ ਹੈ, ਜਪਣਾ ਚਾਹੀਦਾ ਹੈ। ਜਿਵੇਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ ਜੋ ਮੋਨੇ ਘੋਨੇ ਹਨ ਬੇਸ਼ੱਕ, ਪਰ ਖਾਲਸਾ ਜੀ ਫਿਰ ਵੀ ਜੇ ਸਿੱਖਾਂ ਦੇ ਘਰ ਜਨਮ ਲਿਆ ਹੈ, ਇਹ ਕਰਮਾਂ ਦੀ ਮਾਰ ਕਰਕੇ ਇਹੋ ਜਿਹੇ ਆਪਾਂ ਸਮੇਂ ਵਿੱਚ ਹਾਂ, ਫਿਰ ਵੀ ਸਵੇਰੇ ਉੱਠਣ ਤੋਂ ਪਹਿਲਾਂ ਮਹਾਰਾਜ ਜੀਆਂ ਨੂੰ ਉੱਠ ਉੱਠ ਕੇ ਧਿਆਓ, ਨਾਮ ਜਪੋ, ਗੁਰੂ ਘਰ ਜਾਓ, ਫਿਰ ਆਪਣੇ ਕਾਰ ਵਿਹਾਰ ਕਰੋ, ਕਿਉਂਕਿ ਉਸ ਦਾਤੇ ਤੋਂ ਬਿਨਾਂ ਕੋਈ ਰਾਖਾ ਨਹੀਂ ਹੈ। ਤੇ ਖਾਲਸਾ ਜੀ ਰਾਹ ਪੈਂਡੇ ਜਾਂਦਿਆਂ ਮਹਾਰਾਜ ਨੂੰ ਧਿਆਉਣਾ, ਜਿਹੜੀਆਂ ਗੱਲਾਂ ਚੁਗਲੀਆਂ ਨਿੰਦਿਆ ਆਪਾਂ ਕਰਦੇ ਹਾਂ ਉਹਦਾ ਥੋੜ੍ਹਾ ਜਿਹਾ ਪਰਹੇਜ਼ ਕਰਕੇ ਜੇ ਮਹਾਰਾਜ ਨੂੰ ਜਪੀਏ ਨਾ, ਉਹਦਾ ਸਾਨੂੰ ਵਧੇਰੇ ਲਾਭ ਹੋਵੇਗਾ, ਬੇਅੰਤ ਲਾਭ ਸਾਨੂੰ ਉਸ ਚੀਜ਼ ਦਾ ਪ੍ਰਾਪਤ ਹੋ ਸਕਦਾ ਹੈ। ਮਹਾਰਾਜ ਕਹਿੰਦੇ ਜਿਹੜੇ ਨਾਮ ਜਪਦੇ ਹਨ, ਜਿਹੜੇ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਦਰ ਉੱਤੇ ਆਦਰ ਪਾ ਚੁੱਕੇ ਹਨ, ਸੋਭਦੇ ਹਨ ਉਸ ਪਰਮੇਸ਼ਰ ਹਰੀ ਅਕਾਲ ਪੁਰਖ ਦੇ ਦਰ ਉੱਤੇ, ਉਹ ਨਾਮ ਜਪ ਜਪ ਕੇ ਹੀ ਖਾਲਸਾ ਜੀ ਉਹਨੂੰ ਪਿਆਰੇ ਲੱਗੇ ਨੇ ਪਰਮੇਸ਼ਰ ਨੂੰ। ਤੇ ਉਹ ਫਿਰ ਜਦੋਂ ਸੰਸਾਰ ਵਿੱਚ ਵਿਚਰਦੇ, ਜਿੱਦਾਂ ਮਹਾਰਾਜ ਕਹਿੰਦੇ ਜੋ ਮਿਲਿਆ ਹਰ ਦੀ ਬਾਣ ਸਿਉ ਸੋ ਸਭਨੀ ਦੀ ਬਾਣੀ ਮਿਲਿਆ। ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰ ਤੇ ਆਦਰ ਪਾਉਂਦਾ ਹੈ ਨਾ, ਉਹ ਸਾਰੇ ਸੰਸਾਰ ਵਿੱਚ ਵੀ ਖਾਲਸਾ ਜੀ ਆਦਰ ਪਾਉਂਦਾ। ਮਹਾਰਾਜ ਕਹਿੰਦੇ ਜਿੱਥੇ ਉਹ ਜਾਏ ਤਿੱਥੈ ਉਹ ਸੁਰਖਰੂ, ਉਸ ਦੇ ਮੋਹ ਡਿਠੈ ਸਭ ਪਾਪੀ ਤਰਿਆ। ਐਸੇ ਗੁਰਮੁਖਾਂ ਦਾ ਦਰਸ਼ਨ ਕੀਤਿਆਂ ਖਾਲਸਾ ਜੀ ਸਾਰੇ ਪਾਪ ਨਾਸ ਹੋ ਜਾਂਦੇ ਤੇ ਪਾਪੀ ਜਿਹੜੇ ਹੁੰਦੇ ਨੇ ਉਹ ਵੀ ਤਰ ਜਾਂਦੇ। ਸੋ ਜਿਹੜੇ ਨਾਮ ਨੂੰ ਜਪਦੇ, ਬਾਣੀ ਨੂੰ ਪੜ੍ਹਦੇ, ਜਿਵੇਂ ਖਾਲਸਾ ਜੀ ਪੁਰਾਤਨ ਸਿੰਘ ਸਨ ਨਾ, ਜਿਹੜੇ ਪੁਰਾਤਨ, ਜਿਵੇਂ ਅੱਜ ਕੱਲ੍ਹ ਵੀ ਨਿਹੰਗ ਸਿੰਘ ਫੌਜਾਂ ਵਿੱਚ ਮਹਾਂਕਾਲ ਸਿੰਘ ਹੁੰਦੇ ਆ, ਬਾਣੀ ਪੜ੍ਹਨ ਵਾਲੇ ਸਿੰਘ ਆ, ਮਹਾਰਾਜ ਦੇ ਅਭਿਆਸ ਕਰਨ ਵਾਲੇ ਸਿੰਘ ਆ, ਸਤਿਗੁਰਾਂ ਦੇ ਦਰ ਤੇ ਸੇਵਾ ਕਰਨ ਵਾਲੇ ਸਿੰਘ ਆ, ਉਹ ਖਾਲਸਾ ਜੀ ਉਹਨਾਂ ਦਾ ਦਰਸ਼ਨ ਬੜਾ ਅਮੋਲਕ ਹੁੰਦਾ। ਉਹਨਾਂ ਦਾ ਦਰਸ਼ਨ ਕੀਤਿਆਂ ਮਨ ਵਿੱਚ ਠੰਡਕ ਵਰਤਦੀ ਹੈ। ਦਰਸ਼ਨ ਕੀਤਿਆਂ ਉਹਨਾਂ ਦੇ ਨਾਲ ਖਾਲਸਾ ਜੀ ਬਚਨ ਬਿਲਾਸ ਕਰਨ ਨੂੰ, ਉਹਨਾਂ ਦੇ ਬਚਨ ਬਿਲਾਸ ਸੁਣਨ ਨੂੰ ਚਿੱਤ ਕਰਦਾ, ਉਹਨਾਂ ਦੇ ਨਾਲ ਰਹਿਣ ਨੂੰ ਚਿੱਤ ਕਰਦਾ। ਇਹੋ ਜਿਹਾ ਉਹਨਾਂ ਦਾ ਜੀਵਨ ਹੈ। ਸੋ ਸਤਿਗੁਰੂ ਕਹਿੰਦੇ ਜਦੋਂ ਪੁਰਾਤਨ ਜਿਵੇਂ ਸਿੰਘ ਸਨ ਖਾਲਸਾ ਜੀ, ਉਹ ਕਿਸੇ ਨੂੰ ਬਹੁਤਾ ਕੁਝ ਕਹਿੰਦੇ ਨਹੀਂ ਸੀ। ਲੋਕੀ ਉਹਨਾਂ ਦਾ ਰੂਪ ਵੇਖ ਕੇ ਖਾਲਸਾ ਜੀ ਗੁਰਸਿੱਖ ਬਣ ਜਾਂਦੇ ਸੀ। ਤੇ ਅੱਜ ਕੱਲ੍ਹ ਸਾਨੂੰ ਕਿੰਨਾ ਕੁਝ ਬੋਲਣਾ ਪੈਂਦਾ ਹੈ, ਕਈ ਤਰ੍ਹਾਂ ਦਾ ਪ੍ਰਚਾਰ ਕਰਨਾ ਪੈਂਦਾ, ਕਈ ਪ੍ਰਕਾਰ ਦੀਆਂ ਗੱਲਾਂ ਸੁਣਨੀਆਂ ਸੁਣਾਉਣੀਆਂ ਪੈਂਦੀਆਂ, ਤੇ ਫਿਰ ਵੀ ਖਾਲਸਾ ਜੀ ਕਿਸੇ ਤੇ ਅਸਰ ਨਹੀਂ ਕਰਦੀਆਂ। ਕਿਉਂ? ਕਿਉਂਕਿ ਆਪਣਾ ਜੀਵਨ ਨਹੀਂ ਹੈ ਨਾ। ਬਿਨਾਂ ਜੀਵਨ ਤੋਂ ਮਹਾਰਾਜ ਕਹਿੰਦੇ ਤੁਹਾਡਾ ਬੋਲ ਕਿਸੇ ਤੇ ਅਸਰ ਨਹੀਂ ਕਰ ਸਕਦਾ। ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਜਦੋਂ ਖਾਲਸਾ ਜੀ ਕਿਸੇ ਨੂੰ ਬਚਨ ਕਰਦੇ ਸਨ, ਕੋਈ ਐਸਾ ਨਹੀਂ ਸੀ ਜਿਹੜਾ ਬਚਨ ਨਹੀਂ ਸੀ ਮੰਨਦਾ। ਜਾਂ ਗੁਰਸਿੱਖ ਬਾਬਾ ਦੀਪ ਸਿੰਘ ਸਾਹਿਬ ਜੀ ਹੁਣੇ ਜਿਸ ਵੇਲੇ ਖਾਲਸਾ ਜੀ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ, ਉੱਥੇ ਜਦੋਂ ਬੱਚਿਆਂ ਨੂੰ ਸਿਖਲਾਈ ਦੇਣੀ ਜਾਂ ਬਾਬਾ ਦੀਪ ਸਿੰਘ ਸਾਹਿਬ ਦੇ ਸਮਕਾਲੀ ਸਿੰਘ ਉਹਨਾਂ ਨੂੰ ਕੋਈ ਬਚਨ ਕਰਨਾ ਤੇ ਕੋਈ ਮੋੜਦਾ ਨਹੀਂ ਸੀ ਹੁੰਦਾ। ਨਵਾਬ ਬਾਬਾ ਕਪੂਰ ਸਿੰਘ ਸਾਹਿਬ ਉਹਨਾਂ ਨੇ ਕੋਈ ਬਚਨ ਕਰਨਾ, ਕੋਈ ਨਹੀਂ ਸੀ ਮੋੜਦਾ। ਬਾਬਾ ਜੱਸਾ ਸਿੰਘ ਆਹਲੂਵਾਲੀਆ, ਬਾਬਾ ਜੱਸਾ ਸਿੰਘ ਰਾਮਗੜ੍ਹੀਆ, ਇਹ ਸਾਰੇ ਸਿੰਘ ਜਦੋਂ ਕੋਈ ਬਚਨ ਕਰਦੇ ਸਨ ਫੌਜ ਨੂੰ, ਕੋਈ ਨਹੀਂ ਸੀ ਮੋੜਦਾ। ਬਾਬਾ ਚੜ੍ਹਤ ਸਿੰਘ ਵਰਗੇ ਸੂਰਮੇ, ਕੋਈ ਵੀ ਕਿਸੇ ਦਾ ਬਚਨ ਨਹੀਂ ਸੀ ਮੋੜਦਾ। ਕਿਉਂ? ਕਿਉਂਕਿ ਖਾਲਸਾ ਜੀ ਉਹਨਾਂ ਦਾ ਆਪਣਾ ਕਿਰਦਾਰ ਸੀ, ਉੱਚਾ ਸੁੱਚਾ ਜੀਵਨ ਸੀ। ਹਰੀ ਸਿੰਘ ਨਲੂਏ ਨੂੰ ਜੇ ਕਿਸੇ ਨੂੰ ਉਹਨੇ ਫੌਜ ਨੂੰ ਕਹਿ ਤਾ ਕਿ ਰੁਖ ਇੱਧਰ ਨੂੰ ਕਰਨਾ, ਤੇ ਖਾਲਸਾ ਜੀ ਕੋਈ ਨਹੀਂ ਸੀ ਕਹਿੰਦਾ ਅਸੀਂ ਨਹੀਂ ਜਾਣਾ, ਪਹਿਲਾਂ ਤਿਆਰ ਹੋ ਜਾਂਦੇ ਸਨ। ਵੱਡੀ ਮਿਸਾਲ ਮਿਲਦੀ ਹੈ ਕਿ ਜਿਸ ਵੇਲੇ ਬਾਬਾ ਦੀਪ ਸਿੰਘ ਸਾਹਿਬ ਜੀ ਹੁਣੀ, ਜਿਸ ਵੇਲੇ ਖਾਲਸਾ ਜੀ ਹਰਿਮੰਦਰ ਸਾਹਿਬ ਦਾ ਸਰੋਵਰ ਜ਼ਾਲਮਾਂ ਨੇ ਪੂਰ ਦਿੱਤਾ ਸੀ, ਬਾਬਾ ਦੀਪ ਸਿੰਘ ਸਾਹਿਬ ਜੀ ਹਰਿਮੰਦਰ ਸਾਹਿਬ ਦੀ ਖਾਲਸਾ ਜੀ ਸ਼ਾਨੋ ਸ਼ੌਕਤ ਨੂੰ ਬਹਾਲ ਕਰਨ ਵਾਸਤੇ ਜਦੋਂ ਚੱਲੇ ਸਨ ਸ਼ਹੀਦੀ ਪਾਉਣ ਵਾਸਤੇ, ਜਿਸ ਵੇਲੇ ਫੌਜ 5000 ਫੌਜ ਇਕੱਠੀ ਹੋ ਗਈ, ਉਸ ਵੇਲੇ ਤੁਰੇ ਆ ਰਹੇ ਸ੍ਰੀ ਤਰਨਤਾਰਨ ਸਾਹਿਬ ਦਰਸ਼ਨ ਮੇਲੇ ਕਰਕੇ, ਤੇ ਜਦੋਂ ਚਾਲਾ ਪਾਇਆ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ, ਤੇ ਰਸਤੇ ਵਿੱਚ ਖਾਲਸਾ ਜੀ ਹੁਣ ਪੜਾਅ ਘੋੜੇ ਪਿੱਛੇ ਦੇ ਪਿੱਛੇ ਹੁਣ 5000 ਸਿੰਘ ਹੈ ਤੇ ਘੋੜਿਆਂ ਤੇ ਫੌਜ ਹੈ, ਤੁਰ ਕੇ ਫੌਜ ਹੈ, ਤੇ ਪਿੱਛੇ ਤੱਕ ਕਾਫਲਾ ਚੱਲਿਆ ਆ ਰਿਹਾ, ਤੇ ਅਚਾਨਕ ਕਾਫਲਾ ਰੁਕਦਾ ਹੈ ਤੇ ਪਿਛਲੇ ਪੁੱਛਦੇ ਨੇ ਕੀ ਕਾਰਨ ਹੋਇਆ ਵੀ ਭਾਈ ਸਾਰੇ ਸਿੰਘ ਖਲੋ ਗਏ ਨੇ। ਤੇ ਅੱਗੋਂ ਆਵਾਜ਼ ਆਉਂਦੀ ਹੈ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਹੁਣਾਂ ਨੇ ਇੱਕ ਜਿਹੜਾ ਇੱਕ ਮੋਰਚਾ ਲਾਉਣਾ ਕੀਤਾ ਹੈ, ਲੀਕ ਖਿੱਚ ਦਿੱਤੀ ਹੈ ਧਰਤੀ ਉੱਤੇ, ਤੇ ਕੀ ਕਿਹਾ ਹੈ? ਇਹ ਕਹਿੰਦੇ ਨੇ ਕਿ ਜਿਹੜਾ ਕੋਈ ਮੌਤ ਵਿਆਹੁਣੀ ਚਾਹੁੰਦਾ, ਸ਼ਹੀਦੀ ਪ੍ਰਾਪਤ ਕਰਨੀ ਚਾਹੁੰਦਾ, ਆਪਾ ਵਾਰਨਾ ਚਾਹੁੰਦਾ ਗੁਰੂ ਦੇ ਉੱਤੋਂ, ਉਹੋ ਹੀ ਇਹ ਲੀਕ ਨੂੰ ਪਾਰ ਲੰਘਿਓ, ਨਹੀਂ ਤੇ ਹੋਰ ਕੋਈ ਨਾ ਲੰਘਿਓ, ਬਾਕੀ ਮੁੜ ਜਿਓ, ਉਹਨਾਂ ਕੋਲ ਮੌਕਾ। ਤੇ ਖਾਲਸਾ ਜੀ ਬਾਬਾ ਦੀਪ ਸਿੰਘ ਸਾਹਿਬ ਦੇ ਮੁਖੋਂ ਨਿਕਲਿਆ ਹੋਇਆ ਬੋਲ ਕਿਸੇ ਸਿੰਘ ਨੇ ਮੋੜਿਆ ਨਹੀਂ ਸੀ। ਜਿੰਨੀ ਫੌਜ ਸੀ ਪਿੱਛੇ ਬਾਬਾ ਦੀਪ ਸਿੰਘ ਸਾਹਿਬ ਦੇ ਨਾਲ ਸਾਰੇ ਸਿੰਘ, ਸਾਰੇ ਦੇ ਸਾਰੇ ਹੀ ਉਹ ਲੀਕ ਪਾਰ ਕਰ ਗਏ ਸਨ। ਉੱਥੇ ਅੱਜ ਸਥਾਨ ਹੈ ਗੁਰਦੁਆਰਾ ਲਕੀਰ ਸਾਹਿਬ। ਸੋ ਉੱਥੋਂ ਲਕੀਰ ਪਾਰ ਕਰ ਗਏ ਸੀ, ਕੋਈ ਵੀ ਜਿਹੜਾ ਡਰਿਆ ਡੋਲਿਆ ਨਹੀਂ ਸੀ, ਆਪਾ ਵਾਰਨ ਨੂੰ ਤਿਆਰ ਹੁੰਦੇ ਸੀ, ਕਿਉਂਕਿ ਉਹਨਾਂ ਸਿੰਘਾਂ ਦਾ ਆਪਣਾ ਜੀਵਨ, ਆਪਣਾ ਕਰੈਕਟਰ ਹੁੰਦਾ ਸੀ। ਅੱਜ ਸਾਡਾ ਖਾਲਸਾ ਜੀ ਜੀਵਨ ਨਹੀਂ ਰਿਹਾ, ਅੰਮ੍ਰਿਤ ਵੇਲਾ ਸਾਡੇ ਕੋਲੇ ਨਹੀਂ, ਬਾਣੀ ਦਾ ਅਭਿਆਸ ਸਾਡੇ ਕੋਲੇ ਨਹੀਂ, ਸਤਿਗੁਰਾਂ ਦੀ ਬਾਣੀ ਦੀ ਸੁੱਧ ਸੰਥਿਆ ਸਾਡੇ ਕੋਲੇ ਨਹੀਂ, ਬਾਣੀ ਦੀ ਸੋਝੀ ਨਹੀਂ, ਆਪਣੇ ਘਰਾਂ ਦੇ ਵਿੱਚ ਖਾਲਸਾ ਜੀ ਖਾਣ ਪੀਣ ਸਾਡਾ ਸ਼ੁੱਧ ਨਹੀਂ, ਗੁਰੂ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਨਹੀਂ ਜਾਣਾ, ਸੇਵਾ ਤੋਂ ਭੱਜਣਾ, ਇਹ ਸਾਡੇ ਕੰਮ ਆ।
ਅੱਜ ਕੱਲ੍ਹ ਪਹਿਲੀ ਪੀੜ੍ਹੀ ਹੁੰਦੀ ਸੀ ਖਾਲਸਾ ਜੀ, ਜਦੋਂ ਕਿਤੇ ਸੇਵਾ ਲੱਗਣੀ ਭੱਜ ਭੱਜ ਕੇ ਉਤਸ਼ਾਹ ਚੜ੍ਹਨਾ ਕਿ ਗੁਰੂ ਘਰ ਸੇਵਾ ਲੱਗੀ ਹੈ, ਆਪਾਂ ਸੇਵਾ ਕਰਕੇ ਆਪਣਾ ਜੀਵਨ ਜਨਮ ਸਫਲਾ ਕਰਾਂਗੇ। ਤੇ ਹੁਣ ਖਾਲਸਾ ਜੀ ਬਾਬੇ ਸਪੀਕਰਾਂ ਦੇ ਵਿੱਚ ਬੋਲਦੇ ਆ ਕਿ ਭਾਈ ਤੁਹਾਡੇ ਗੁਰੂ ਘਰ ਵਿੱਚ ਆ ਸੇਵਾ ਲੱਗੀ ਹੈ, ਸਿੰਘੋ ਆ ਕੇ ਸੇਵਾ ਕਰੋ, ਤੇ ਖਾਲਸਾ ਜੀ ਕੋਈ ਨਹੀਂ ਜਾਂਦਾ। ਪਹਿਲਿਆਂ ਸਮਿਆਂ ਦੇ ਵਿੱਚ ਬੀਬੀਆਂ ਭੱਜ ਕੇ ਗੁਰੂ ਘਰ ਜਾਣਾ ਵੀ ਭਾਈ ਪ੍ਰਸ਼ਾਦੇ ਪਕਾਉਣੇ ਨੇ, ਗੁਰੂ ਘਰ ਦੀ ਸੇਵਾ ਕਰਨੀ, ਲੋਹ ਲੰਗਰ ਦੀ ਸੇਵਾ ਕਰਨੀ ਹੈ। ਤੇ ਖਾਲਸਾ ਜੀ ਹੁਣ ਸਪੀਕਰਾਂ ਵਿੱਚ ਬੋਲਣਾ ਪੈਂਦਾ ਕਿ ਮਾਈਓ ਆਪਣਾ ਕੰਮ ਤਿਆਗ ਕੇ ਗੁਰੂ ਘਰ ਆਓ, ਇੱਥੇ ਪ੍ਰਸ਼ਾਦੇ ਪਕਾਉਣੇ ਆ। ਇਹ ਮਾਈਆਂ ਜਿਹੜੀ ਸੇਵਾ ਹੈ ਖਾਲਸਾ ਜੀ, ਇਹ ਸੇਵਾ ਤੋਂ ਭੱਜਣ ਲੱਗੇ ਆ, ਤਾਂਹੀਓ ਤੇ ਅੱਜ ਮਸ਼ੀਨਾਂ ਲੱਗ ਗਈਆਂ। ਸ੍ਰੀ ਦਰਬਾਰ ਸਾਹਿਬ ਲੰਗਰ ਹਾਲ 'ਚ ਲੱਗ ਗਈ, ਹੋਰ ਵੀ ਖਾਲਸਾ ਜੀ ਕਈ ਜਗ੍ਹਾ ਲੱਗ ਗਈ ਹੈ ਮਸ਼ੀਨ। ਤੇ ਉਹ ਮਸ਼ੀਨਾਂ ਵਾਲਾ ਪ੍ਰਸ਼ਾਦਾ ਜਿਹੜਾ ਮਾਫ ਕਰਨਾ ਉਹ ਖਾਣ ਵਾਲਾ ਨਹੀਂ, ਉਹ ਕਿੱਥੋਂ ਲੰਘਦਾ? ਜਿਸ ਬਜ਼ੁਰਗ ਦੇ ਖਾਲਸਾ ਜੀ ਦੰਦ ਨਹੀਂ, ਉਹ ਖਾ ਨਹੀਂ ਸਕਦਾ। ਦੂਜਾ ਬੰਦਾ ਵੀ ਖਾਲਸਾ ਜੀ ਉਹ ਤੋਂ ਨੱਕ ਬੁੱਲ ਵੱਟਦਾ, ਕਿਉਂਕਿ ਕੱਚਾ ਆਟਾ ਹੁੰਦਾ। ਉਹ ਸੇਵਾ ਤੋਂ ਆਪਾਂ ਭੱਜੇ ਆ, ਨੱਠੇ ਆ, ਤਾਂ ਕਰਕੇ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਨਾ। ਜੇ ਆਪਾਂ ਸੇਵਾ ਕਰਨ ਵਾਲੇ ਹੋਈਏ, ਭੱਜ ਕੇ ਉਤਸ਼ਾਹ ਹੋਵੇ ਸਾਡੇ ਵਿੱਚ ਵੀ ਅਸੀਂ ਸੇਵਾ ਕਰਨੀ ਹੈ, ਫਿਰ ਖਾਲਸਾ ਜੀ ਹੋਰ ਗੱਲਾਂ ਹੁੰਦੀਆਂ। ਅੱਜ ਜਿਹੜੀ ਘਾਟ ਹੈ ਸਾਡੇ ਵਿੱਚ ਉਹ ਇਹੀ ਹੈ, ਅਸੀਂ ਆਪਣੇ ਗੁਰੂ ਤੋਂ, ਆਪਣੇ ਗੁਰੂ ਤੇ ਜਿਹੜਾ ਭਰੋਸਾ ਸੀ ਚਾਹੀਦਾ, ਦ੍ਰਿੜ ਵਿਸ਼ਵਾਸ ਚਾਹੀਦਾ ਸੀ, ਉਹ ਸਾਡੇ ਵਿੱਚ ਨਹੀਂ। ਅਸੀਂ ਆਪਣੇ ਗੁਰੂ ਤੋਂ ਭਗੌੜੇ ਹਾਂ, ਤਾਂਹੀਓ ਸਾਨੂੰ ਦੁੱਖ ਤੇ ਤਕਲੀਫ ਚੰਬੜੇ ਹੋਏ, ਹੋਰ ਕੋਈ ਕਾਰਨ ਨਹੀਂ। ਆਪਣੇ ਗੁਰੂ ਵੱਲ ਜਿਸ ਵੇਲੇ ਖਾਲਸਾ ਜੀ ਤੱਕਣਾ ਸ਼ੁਰੂ ਕਰ ਦੇਵਾਂਗੇ, ਆਪਣੇ ਗੁਰੂ ਨੂੰ ਆਗੂ ਕਰ ਲਵਾਂਗੇ, ਆਪਣੇ ਗੁਰੂ ਦੀ ਬਾਣੀ ਦਾ ਓਟ ਆਸਰਾ ਤੱਕਣ ਲੱਗ ਪਵਾਂਗੇ, ਉਸ ਵੇਲੇ ਖਾਲਸਾ ਜੀ ਫਿਰ ਸਾਡੀ ਜੈ ਜੈਕਾਰ ਹੋਵੇਗੀ। ਤੇ ਸੰਸਾਰ ਦੀ ਇੱਕ ਮੱਤ ਹੈ, ਮੈਂ ਹੁਣ ਗੱਲ ਕਰਨੀ ਨਹੀਂ ਚਾਹੁੰਦਾ। ਇੱਕ ਬਹੁਤ ਮਸ਼ਹੂਰ ਬੰਦਾ ਤੇ ਉਹ ਕਹਿੰਦੇ ਬਜ਼ੁਰਗਾਂ ਨੂੰ ਸਾਂਭਦਾ ਤੇ ਜਿਹੜੇ ਯਤੀਮ ਲੋਕ ਨੇ ਉਹਨਾਂ ਨੂੰ ਸਾਂਭਦਾ। ਚਲੋ ਭਾਈ ਭਲਾ ਕੰਮ ਹੈ, ਕੋਈ ਕਿਸੇ ਨੂੰ ਨਹੀਂ ਸਾਂਭਦਾ, ਪਰ ਖਾਲਸਾ ਜੀ ਸੱਚ ਜਾਣਿਓ ਆਪਣੇ ਘਰੋਂ ਕੋਈ ਨਹੀਂ ਸਾਂਭਦਾ। ਹੁਣ ਦਾਸ ਸੇਵਾ ਕਰਦਾ ਤੇ ਮੈਂ ਆਪਣੀ ਹੈਂਕੜ ਵਿੱਚ ਕਹਾਂ ਵੀ ਮੈਂ ਕਰਦਾ, ਜਿਹੜਾ ਝੰਡੇਰੀ ਪਿੰਡ ਆਪਾਂ ਘਰ ਬਣਾਇਆ ਮੈਂ ਕਹਾਂ ਮੈਂ ਬਣਾਇਆ, ਨਹੀਂ ਭਾਈ, ਇਹ ਸੰਗਤ ਦੀ ਸੇਵਾ ਹੈ। ਸੰਗਤ ਨੇ ਮਾਇਆ ਭੇਜੀ ਹੈ ਤੇ ਮੈਂ ਕਾਰਜ ਕੀਤਾ, ਨਹੀਂ ਤੇ ਮੇਰੇ ਵੱਸ ਦਾ ਕੋਈ ਰੋਗ ਨਹੀਂ। ਮੈਂ ਕਿਸੇ ਦਾ ਖਾਲਸਾ ਜੀ ਕੀ ਸਵਾਰ ਸਕਦਾ ਹਾਂ। ਸੋ ਉਹੀ ਲੋਕ ਨੇ ਜਿਨ੍ਹਾਂ ਨੇ ਉਸ ਵੇਲੇ ਕਲਗੀਧਰ ਮਹਾਰਾਜ ਜੀਆਂ ਦਾ ਜਿਹੜਾ ਦਿੱਤਾ ਹੋਇਆ ਸਾਨੂੰ ਨਿਸ਼ਾਨ ਸੀ ਖਾਲਸਾ ਜੀ, ਉਹ ਨਿਸ਼ਾਨ ਨੂੰ ਅੱਗ ਲਾ ਕੇ ਸਾੜਿਆ ਸੀ। ਪੂਰੀ ਭਰੀ ਹੋਈ ਟਰਾਲੀ ਜਿਹੜੀ ਨਿਸ਼ਾਨਾਂ ਦੀ ਸੀ, ਨਿਸ਼ਾਨ ਸਾਹਿਬਾਂ ਦੀ, ਉਹ ਅੱਗ ਲਾ ਕੇ ਉਸ ਬੰਦੇ ਨੇ ਸਾੜੀ ਸੀ, ਜਿਹਨੂੰ ਅੱਜ ਲੋਕੀ ਕਹੀ ਜਾਂਦੇ ਆ ਰੱਬ ਆ, ਇਹ ਬੰਦਾ ਨਹੀਂ ਇਹ ਰੱਬ ਆ। ਤੇ ਉਹਨਾਂ ਲੋਕਾਂ ਨੂੰ ਇਹ ਸਮਝ ਨਹੀਂ ਆਉਂਦੀ ਵੀ ਕਿਹੜਾ ਬੰਦਾ ਸਹੀ ਹੈ ਤੇ ਕਿਹੜਾ ਬੰਦਾ ਗਲਤ ਹੈ। ਏਡੀ ਖਾਲਸਾ ਜੀ ਸਾਡੀ ਮੱਤ ਵੱਜ ਚੁੱਕੀ ਹੈ। ਜਿਹੜੇ ਚੰਗੇ ਨੇ, ਜਿਨ੍ਹਾਂ ਨੇ ਸਾਨੂੰ ਕੋਈ ਸੇਧ ਦੇਣੀ ਸੀ ਜੀਵਨ ਦੀ, ਉਹ ਖਾਲਸਾ ਜੀ ਗੁਪਤ ਹੋ ਕੇ ਬੈਠੀਆਂ ਫੌਜਾਂ, ਤੇ ਜਿਨ੍ਹਾਂ ਨੇ ਕੱਖ ਵੀ ਨਹੀਂ ਦੇਣਾ ਉਹ ਖਾਲਸਾ ਜੀ ਸ਼ਰੇਆਮ ਪ੍ਰਚਾਰ ਹੋ ਰਿਹਾ, ਆਨੰਦ ਹੋ ਰਿਹਾ। ਸੋ ਇਹ ਭਾਈ ਪਰਖ ਕਰਿਆ ਕਰੋ ਸੰਗਤ ਜੀ, ਆਪ ਬਾਣੀ ਪੜ੍ਹੋ, ਆਪਣੀ ਬਾਣੀ ਨੂੰ। ਇੱਕ ਦਿਨ ਨਾ ਇੱਕ ਬੰਦੇ ਨਾਲ ਦਾਸ ਦੀ ਹੋ ਗਈ ਤੇ ਕੁਦਰਤੀ ਨਾ ਮਹਾਰਾਜ ਦੀ ਕਿਰਪਾ ਸਦਕਾ ਮੈਂ ਸ਼ਬਦ ਬੋਲਦਾ ਸਾਂ, ਤੇ ਸ਼ਬਦ ਬੋਲਦਿਆਂ ਬੋਲਦਿਆਂ ਉਹ ਬੰਦਾ ਮੇਰੇ ਲਾਗੇ ਬੈਠਾ ਸੀ। ਇਹ ਗੱਲ ਟਾਹਲਾ ਸਾਹਿਬ ਦੀ ਹੈ। ਮੈਂ ਬਾਹਰ ਹੀ ਬੈਠਾ ਸਾਂ ਤੇ ਸ਼ਬਦ ਬੋਲਦਾ ਸਾਂ, ਉੱਤੇ ਹੋਰ ਵੀ ਪੰਜ ਸੱਤ ਸਿੰਘ ਬੈਠੇ। ਮੈਂ ਸ਼ਬਦ ਬੋਲਦਾ ਸਾਂ ਸ਼ਲੋਕ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਹਨਾ, ਇਹ ਵਾਲਾ ਸ਼ਬਦ ਹੈ। ਉਹ ਜਪਦਿਆਂ ਜਪਦਿਆਂ ਜਦੋਂ ਮੈਂ ਪਹੁੰਚਿਆ ਨਾ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖੀ ਉਜਲੇ ਹੋਰ ਕੇਤੀ ਛੁੱਟੀ ਨਾਲ। ਤੇ ਜਦੋਂ ਮੈਂ ਐਵੇਂ ਕਿਹਾ, ਪਿਛਲੇ ਭਾਈ ਸਾਹਿਬ ਨੇ ਨਾ ਮੈਨੂੰ, ਉਹ ਸੁਣਦੇ ਸੀ ਕਿਤੇ, ਮੈਨੂੰ ਕਹਿੰਦੇ ਪਾਇਆ ਤੁਸੀਂ ਬਾਣਾ ਹੈ ਤੇ ਗੁਰੂ ਕੇ ਸਿੰਘ ਲੱਗਦੇ ਹੋ ਤੇ ਤੁਹਾਨੂੰ ਬਾਣੀ ਤੇ ਪੜ੍ਹਨੀ ਨਹੀਂ ਆਉਂਦੀ। ਤੁਹਾਨੂੰ ਪਤਾ ਹੈ ਬਾਬੇ ਰਾਮ ਰਾਏ ਨੇ ਇੱਕ ਤੁਕ ਬਦਲੀ ਸੀ ਤੇ ਮਹਾਰਾਜ ਜੀ ਨੇ ਉਹਨਾਂ ਤੋਂ ਨਾਤਾ ਤੋੜ ਲਿਆ ਸੀ, ਤੇ ਤੁਸੀਂ ਬਾਣੀ ਤੋਂ ਨਿਰਥ ਕਰ ਸ਼ਬਦਾਂ ਦਾ ਜਿਹੜਾ ਉਹ ਕੀ ਬਣਾ ਛੱਡਿਆ, ਹੋਰ ਕਿੱਥੋਂ ਵਾੜ ਦਿੱਤਾ ਤੁਸੀਂ ਏਦਾਂ ਉਦਾਂ। ਮੈਂ ਉਹਨਾਂ ਨੂੰ ਕਿਹਾ ਭਾਈ ਸਾਹਿਬ ਜੀ ਤੁਸੀਂ ਮਹਾਰਾਜ ਤੋਂ ਜਾਣੂ ਹੋ? ਕਹਿੰਦਾ ਲੈ ਮੈਂ ਸੰਥਿਆ ਕੀਤੀ ਹੈ, ਮੈਨੂੰ ਸਾਰਾ ਗਿਆਨ ਹੈ, ਮੈਂ ਮਹਾਰਾਜ ਦੀ ਬਾਣੀ ਦੀ ਸਹਿਜ ਪਾਠ ਦੀ ਸੰਥਿਆ ਕਰਦਾ, ਮੈਂ ਸੰਥਿਆ ਕਰਕੇ ਹੁਣ ਪਾਠ ਕਰਨ ਲੱਗਾ, ਮੈਂ ਤਾਂ ਬੜੇ ਸਮੇਂ ਦਾ ਸਹਿਜ ਪਾਠ ਕਰਦਾ। ਖਾਲਸਾ ਜੀ ਇਦਾਂ ਦੀਆਂ ਗੱਲਾਂ ਕਰਨ ਲੱਗਾ ਤੇ ਮੈਂ ਉਹਨੂੰ ਇੱਕੋ ਗੱਲ ਕਹੀ, ਮੈਂ ਕਿਹਾ ਭਾਈ ਸਾਹਿਬ ਜੀ ਜਿਹੜਾ ਮੈਂ ਸ਼ਬਦ ਬੋਲਿਆ ਨਾ, ਇਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਲਿਖਿਆ ਹੋਇਆ ਹੈ। ਜਿਹੜਾ ਉਹ ਸ਼ਲੋਕ ਹੈ ਖਾਲਸਾ ਜੀ ਜਿਹਦੇ ਵਿੱਚ ਬਚਨ ਆਉਂਦਾ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਧੰਨ ਗੁਰੂ ਨਾਨਕ ਸਾਹਿਬ ਜੀਆਂ ਦਾ ਸ਼ਬਦ ਹੈ ਜਪਜੀ ਸਾਹਿਬ ਦੇ ਲਾਸਟ ਵਿੱਚ। ਜਿਹੜਾ ਦੂਜਾ ਸ਼ਬਦ ਬੋਲਿਆ ਦਾਸ ਨੇ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਹੋਰ ਕੇਤੀ ਛੁੱਟੀ ਨਾਲ, ਉਹ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਸ਼ਬਦ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ। ਉੱਥੇ ਮਹਾਰਾਜ ਨੇ ਹੋਰ ਸ਼ਬਦ ਵਰਤਿਆ। ਸੋ ਮਤਲਬ ਕਹਿਣ ਦਾ ਇੱਥੇ ਮੈਂ ਇਹ ਗੱਲ ਕਰ ਰਿਹਾ ਕਿ ਆਪਾਂ ਬਾਣੀ ਪੜ੍ਹਦੇ ਹਾਂ ਪਰ ਸਾਨੂੰ ਕੋਈ ਸਮਝ ਨਹੀਂ, ਸੂਝ ਨਹੀਂ ਹੈ ਕਿ ਕਿਹੜੀ ਬਾਣੀ ਕਿਵੇਂ ਪੜ੍ਹਨੀ ਹੈ, ਇਹਨੂੰ ਵਿਚਾਰਨਾ ਕਿਵੇਂ ਹੈ, ਇੱਥੋਂ ਸੁੱਖ ਕਿਵੇਂ ਪ੍ਰਾਪਤ ਹੋਵੇਗਾ। ਉੱਤੋਂ ਉੱਤੋਂ ਖਾਲਸਾ ਜੀ ਪੰਛੀਆਂ ਵਾਲੀ ਝਾਤ ਮਾਰ ਕੇ ਲੰਘ ਜਾਂਦੇ ਹਾਂ। ਮਹਾਰਾਜ ਕਹਿੰਦੇ ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਧਿਆਨ ਨਾਲ ਬਾਣੀ ਨੂੰ ਸੁਣੋ, ਤੁਹਾਡੇ ਦੁੱਖ ਸੰਤਾਪ ਰੋਗ ਸਾਰੇ ਦੂਰ ਹੋ ਜਾਣਗੇ, ਪਰ ਬਾਣੀ ਵਿੱਚ ਚਿੱਤ ਜੋੜੋ। ਸੋ ਖਾਲਸਾ ਜੀ ਮਹਾਰਾਜ ਦੇ ਦਰ ਦੀ ਸੇਵਾ ਕਰਨ ਵਾਸਤੇ, ਨਾਮ ਜਪਣ ਵਾਸਤੇ ਤਗੜੇ ਹੋ ਕੇ ਭੱਜ ਕੇ ਆਉਣਾ ਚਾਹੀਦਾ। ਫਿਰ ਮਹਾਰਾਜ ਕਹਿੰਦੇ ਖੁਸ਼ੀਆਂ ਹੀ ਖੁਸ਼ੀਆਂ ਹਨ। ਬਾਣੀ ਗੁਰੂ ਕੀ ਪੜ੍ਹਨ ਲੱਗਿਆਂ ਜਾਂ ਸੇਵਾ ਕਰਨ ਲੱਗਿਆਂ ਲੁਕ ਕੇ ਬਹਿ ਜਾਣਾ, ਉਹਦੇ ਨਾਲ ਸੁੱਖ ਪ੍ਰਾਪਤ ਨਹੀਂ ਹੁੰਦਾ। ਸੋ ਮਹਾਰਾਜ ਕਿਰਪਾ ਕਰਨ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ ਖਾਲਸਾ ਜੀ, ਮਹਾਰਾਜ ਦੀ ਕਿਰਪਾ ਸਦਕਾ ਇੱਕ ਮਾਤਾ ਜੀ ਨੇ ਸੁਣਾਉਣਾ ਕੀਤੀ ਹੈ। ਮਾਤਾ ਕਹਿੰਦੇ ਕਿ ਮੇਰਾ ਵਿਆਹ ਹੋਇਆ, ਵਿਆਹ ਮੇਰਾ ਨਾਸਤਕਾਂ ਦੇ ਘਰ ਹੋ ਗਿਆ। ਵੱਡੇ ਨਾਸਤਕ, ਸਤਿਗੁਰਾਂ ਨੂੰ ਨਿੰਦਣ ਵਾਲੇ, ਸਤਿਗੁਰਾਂ ਦੀ ਨਿੰਦਿਆ ਕਰਨ ਵਾਲੇ, ਮਾੜਾ ਕਹਿਣ ਵਾਲੇ, ਮਹਿਮਾ ਨਾ ਸੁਣਨ ਵਾਲੇ, ਸਤਿਗੁਰਾਂ ਦੀ ਬਾਣੀ ਦਾ ਵਿਰੋਧ ਕਰਨ ਵਾਲੇ, ਇਹੋ ਜਿਹੇ ਲੋਕਾਂ ਦੇ ਘਰ ਮੇਰਾ ਵਿਆਹ ਹੋ ਗਿਆ। ਮੇਰੀ ਮਾੜੀ ਕਿਸਮਤ, ਮੇਰਾ ਮਾਂ ਪਿਓ ਨਹੀਂ ਸੀ, ਮੇਰੇ ਰਿਸ਼ਤੇਦਾਰਾਂ ਨੇ ਮੇਰਾ ਵਿਆਹ ਕੀਤਾ, ਪਰ ਜਿੱਥੇ ਕੀਤਾ ਉਹ ਤਗੜੇ ਨਾਸਤਕ। ਉਹ ਮਾਤਾ ਜੀ ਦੱਸਦੇ ਆ ਕਿ ਪੁੱਤਰ ਜੀ ਮੈਂ ਤੁਹਾਡੀਆਂ ਹੱਡ ਬੀਤੀਆਂ ਸੁਣਦੀ ਆ, ਮੇਰਾ ਪੋਤਾ ਬਹੁਤ ਚੰਗਾ ਤੇ ਉਹ ਗੁਰਮੁਖ ਹੈ, ਤੇ ਉਹਨੇ ਮੈਨੂੰ ਦੱਸਿਆ ਸੀ, ਬਾਹਰ ਨੇ ਖਾਲਸਾ ਜੀ ਹੁਣ ਉਹ ਪਰਿਵਾਰ, ਉਹਨਾਂ ਨੇ ਦੱਸਿਆ ਵੀ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੇ ਉਹਨਾਂ ਤੇ ਮਹਾਰਾਜ ਨੇ ਕਿਰਪਾ ਕੀਤੀ।
ਕਹਿੰਦੇ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਮੈਂ ਹਮੇਸ਼ਾ, ਜਿੱਦਾਂ ਮੇਰੇ ਫਾਦਰ ਸਾਹਿਬ ਜੀ, ਉਹ ਵੀ ਬਾਬਾ ਦੀਪ ਸਿੰਘ ਸਾਹਿਬ ਨੂੰ ਬਹੁਤ ਮੰਨਦੇ ਸੀ, ਬੜੀ ਸ਼ਰਧਾ ਸੀ ਉਹਨਾਂ ਦੀ ਸ਼ਹੀਦਾਂ ਤੇ, ਤੇ ਉਹ ਘਰੇ ਜੋਤ ਜਗਾਇਆ ਕਰਦੇ ਸੀ ਬਾਬਾ ਦੀਪ ਸਿੰਘ ਸਾਹਿਬ ਦੇ ਨਾਮ ਦੀ। ਤੇ ਮਾਤਾ ਜੀ ਦੱਸਦੇ ਨੇ ਕਿ ਜਦੋਂ ਮੇਰਾ ਵਿਆਹ ਹੋਇਆ, ਥੋੜ੍ਹੇ ਸਮੇਂ ਬਾਅਦ ਮੈਨੂੰ ਪਤਾ ਚੱਲ ਗਿਆ ਸੀ ਵੀ ਪਰਿਵਾਰ ਨਾ ਤਾਂ ਗੁਰੂ ਘਰ ਜਾਂਦਾ, ਨਾ ਕਿਸੇ ਹੋਰ ਨੂੰ ਮੰਨਦਾ, ਕਿਸੇ ਨੂੰ ਨਹੀਂ ਸੀ ਮੰਨਦਾ, ਵੱਡੇ ਨਾਸਤਕ ਸੀ। ਕਹਿੰਦੇ ਮੈਂ ਗੁਰੂ ਘਰ ਇੱਕ ਵਾਰ ਗਈ, 2 ਕੁ ਮਹੀਨੇ ਹੋਏ ਸੀ ਵਿਆਹ ਨੂੰ, ਗੁਰੂ ਘਰ ਗਈ, ਗੁਰੂ ਘਰੋਂ ਮੈਂ ਵਾਪਸ ਆਈ, ਮੇਰੇ ਘਰ ਵਾਲੇ ਨੇ ਮੈਨੂੰ ਪਹਿਲੀ ਵਾਰ ਉਸੋਂ ਕੁੱਟਿਆ ਵੀ ਤੂੰ ਕੀ ਕਰਨ ਗਈ ਆ ਉੱਥੇ, ਸਾਡੇ ਘਰੋਂ ਕੋਈ ਨਹੀਂ ਜਾਂਦਾ, ਅਸੀਂ ਨਹੀਂ ਜਾਂਦੇ। ਏਡੇ ਨਾਸਤਕ ਬੰਦੇ ਵੀ ਖਾਲਸਾ ਜੀ ਪੰਜਾਬ ਵਿੱਚ ਨੇ। ਤੇ ਇਹ ਹੁਣ ਦੀ ਗੱਲ ਨਹੀਂ, ਇਹ ਪੁਰਾਣੀ ਗੱਲ ਹੈ। ਹੁਣ ਤੇ ਮਾਤਾ ਜੀ ਦੇ ਪੋਤੇ ਨੇ ਅੱਗੇ, ਤੇ ਉਹ ਦੱਸਦੇ ਵੀ ਇਦਾਂ ਦੇ ਸਮਾਂ ਸੀ ਉਦੋਂ ਸਾਡੇ ਤੇ। ਕਹਿੰਦੇ ਫਿਰ ਮੈਂ ਨਾ, ਮੇਰਾ ਸ਼ੁਰੂ ਤੋਂ ਪ੍ਰੇਮ ਬਾਬਾ ਦੀਪ ਸਿੰਘ ਸਾਹਿਬ ਨਾਲ ਬਹੁਤ, ਬਾਪੂ ਜੀ ਕਰਕੇ ਘਰੇ ਜੋਤ ਜਗਦੀ ਸੀ, ਜਦੋਂ ਵੀ ਕੁਝ ਮੰਗਣਾ ਮੈਂ ਜੋਤ ਦੇ ਕੋਲ ਖਲੋ ਕੇ ਅਰਦਾਸ ਕਰਨੀ, ਮੈਨੂੰ ਮਿਲ ਜਾਣਾ। ਕਹਿੰਦੇ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਨੀ ਕਿ ਬਾਬਾ ਜੀ ਮੈਨੂੰ ਕਿੱਥੇ ਮਹਾਰਾਜ ਕਿੱਥੇ ਭੇਜ ਦਿੱਤਾ। ਚਲੋ ਕਰਦਿਆਂ ਕਰਾਉਂਦਿਆਂ ਸਮਾਂ ਲੰਘਿਆ, ਮੇਰੇ ਘਰ ਪੁੱਤ ਹੋਏ, 2 ਪੁੱਤਰਾਂ ਨੇ ਜਨਮ ਲਿਆ। ਕਰਦਿਆਂ ਕਰਾਉਂਦਿਆਂ 7-8 ਸਾਲ 10 ਲੰਘੇ। 10 ਸਾਲਾਂ ਬਾਅਦ ਮੇਰਾ ਘਰ ਵਾਲਾ ਮੈਨੂੰ ਬਹੁਤ ਕੁੱਟਣ ਮਾਰਨ ਲੱਗ ਪਿਆ, ਜ਼ਿਆਦਾ ਕਰਨ ਲੱਗ ਪਿਆ। ਜਦੋਂ ਉਹਨੇ ਮਾਰਨਾ ਕੁੱਟਣਾ ਤੇ ਮੈਂ ਰੋਣਾ। ਕਹਿੰਦੇ ਮਾਤਾ ਕਹਿੰਦੀ ਮੇਰਾ ਗੁੱਟ ਵੀ ਇੱਕ ਤੋੜ ਦਿੱਤਾ ਸੀ, ਮੋਢਾ ਵੀ ਤੋੜਤਾ ਸੀ ਉਹਨੇ, ਇਦਾਂ ਦਾ ਨਿਰਦਈ ਬੰਦਾ ਸੀ। ਕਹਿੰਦੇ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਸ਼ਹੀਦੋ ਸਿੰਘੋ ਕਿਰਪਾ ਕਰੋ, ਜਾਂ ਤੇ ਮਹਾਰਾਜ ਮੈਂ ਜਿਹੜਾ ਦੁੱਖ ਮੈਨੂੰ ਆਉਂਦਾ ਇਹਦਾ ਮੈਨੂੰ ਦਰਦ ਨਾ ਹੋਵੇ ਤੇ ਮੇਰੇ ਤੇ ਕਿਰਪਾ ਕਰੋ। ਕਹਿੰਦੇ ਮੇਰੇ ਮਨ ਵਿੱਚ ਆਪਣੇ ਆਪ ਆਈ, ਮੈਂ ਨਾ ਪਾਠ ਕਰਨ ਲੱਗ ਪਈ, ਜਪਜੀ ਸਾਹਿਬ ਦੇ ਪਾਠ ਕਰਨੇ, ਪਰ ਕਰਨੇ ਲੁੱਕ ਕੇ, ਜਦੋਂ ਉਹਨੇ ਬਾਹਰ ਅੰਦਰ ਜਾਣਾ ਉਦੋਂ ਮੈਂ ਕਰਨੇ, ਲੁੱਕ ਕੇ ਪਾਠ ਕਰਨੇ। ਮਾਤਾ ਕਹਿੰਦੇ ਮੈਂ ਇੱਕ ਇੱਕ ਪੰਕਤੀ ਕਰਕੇ ਨਾ, ਇੱਕ ਇੱਕ ਪੰਕਤੀ ਕਰਕੇ ਜਪਜੀ ਸਾਹਿਬ ਕੰਠ ਕੀਤਾ। ਹੁਣ ਪੋਥੀ ਲੈ ਕੇ ਬਹਿੰਦੀ ਸਾਂ ਤੇ ਪਤਾ ਲੱਗਦਾ ਸੀ, ਪੋਥੀ ਮੈਨੂੰ ਲੁਕਾਉਣੀ ਪੈਂਦੀ ਸੀ, ਸਾਹਮਣੇ ਉਹਦੇ ਰੱਖ ਨਹੀਂ ਸੀ ਸਕਦੀ। ਜਾਂ ਕਈ ਵਾਰ ਲੁੱਕ ਕੇ ਗੁਰੂ ਘਰ ਜਾਣਾ ਉੱਥੇ ਕਰਨਾ। ਕਹਿੰਦੀ ਹੌਲੀ ਹੌਲੀ ਪਾਠ ਕੰਠ ਕੀਤਾ। ਫਿਰ ਜਦੋਂ ਕੰਠ ਹੋ ਗਿਆ ਮਹਾਰਾਜ ਦੀ ਕਿਰਪਾ ਨਾਲ, ਫਿਰ ਮੈਂ ਪਾਠ ਤੁਰਦੀ ਫਿਰਦੀ ਨੇ ਅੰਦਰੋਂ ਅੰਦਰ ਕਰੀ ਜਾਣੇ। ਕਹਿੰਦੇ ਐਸੀ ਮਹਾਰਾਜ ਦੀ ਕਿਰਪਾ ਹੋਈ, ਮੈਂ ਅਰਦਾਸ ਕੀਤੀ ਬਾਬਾ ਜੀ ਜਾਂ ਤਾਂ ਮੈਨੂੰ ਦੁੱਖ ਨਾ ਹੋਵੇ ਜਾਂ ਇਹ ਸੁਧਰ ਜੇ। ਮਾਤਾ ਜੀ ਕਹਿੰਦੇ ਉਹ ਤੇ ਸੁਧਰਿਆ ਨਹੀਂ, ਪਰ ਉਹ ਜਦੋਂ ਮੈਨੂੰ ਮਾਰਦਾ ਸੀ ਮੈਨੂੰ ਦੁੱਖ ਨਹੀਂ ਸੀ ਹੁੰਦਾ। ਕਹਿੰਦੇ ਇੱਕ ਵਾਰ ਉਹਨੇ ਮੇਰਾ ਜਦੋਂ ਗੁੱਟ ਤੋੜਿਆ ਨਾ, ਮੈਨੂੰ ਗੁੱਟ ਟੁੱਟੇ ਦੀ ਕੋਈ ਦਰਦ ਨਹੀਂ ਹੋਈ। ਐਸੀ ਬਾਬਾ ਦੀਪ ਸਿੰਘ ਸਾਹਿਬ ਨੇ ਮੇਰੇ ਤੇ ਕਿਰਪਾ ਕੀਤੀ। ਫਿਰ ਮਾਤਾ ਜੀ ਦੱਸਦੇ ਕਿ ਹੁਣ ਹੀ ਖਾਲਸਾ ਜੀ ਉਹ ਜਿਹੜਾ ਬਜ਼ੁਰਗ ਸੀ, ਕੋਈ ਸਮਾਂ ਬਹੁਤਾ ਨਹੀਂ ਹੋਇਆ, 2017 ਦੇ ਵਿੱਚ ਕਿ 16 ਦੇ ਵਿੱਚ ਕਹਿੰਦੇ ਨੇ ਪੂਰਾ ਹੋਇਆ। ਮਾਤਾ ਜੀ ਕਹਿੰਦੇ ਬਾਅਦ ਵਿੱਚ ਮਹਾਰਾਜ ਦੀ ਕਿਰਪਾ ਨਾਲ ਸਾਡੇ ਪੁੱਤ ਬਾਹਰ ਚਲੇ ਗਏ, ਪੁੱਤ ਸਾਨੂੰ ਲੈ ਗਏ ਉੱਥੇ, ਸਾਰੇ ਪਰਿਵਾਰ ਦੇ ਪੋਤਰੇ ਹੋਏ, ਪੋਤਰੀਆਂ ਪੋਤਰੇ। ਸੋ ਮਹਾਰਾਜ ਦੀ ਕਿਰਪਾ ਸਦਕਾ ਚਲੋ ਕੰਮ ਕਾਰ ਬਹੁਤ ਸੋਹਣਾ ਹੋ ਗਿਆ। ਜਪਜੀ ਸਾਹਿਬ ਦਾ ਪਾਠ ਸ਼ੁਰੂ ਤੋਂ ਕਰਦੀ ਸਾਂ, ਕਰਦੀ ਰਹੀ। ਫਿਰ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਨਾਲ ਇਦਾਂ ਪ੍ਰੇਮ ਬਣ ਗਿਆ, ਜਦੋਂ ਮੈਂ ਕੋਈ ਅਰਦਾਸ ਕਰਨੀ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਕਰਨੀ ਤੇ ਚੜ੍ਹਦੀ ਕਲਾ ਹੋ ਜਾਣੀ। ਮਾਤਾ ਜੀ ਦੱਸਦੇ ਕਿ 2007 ਦੀ ਕਿ 6 ਦੀ ਗੱਲ ਹੈ, ਤੇ ਇਹ ਕੋਠੇ ਤੋਂ ਉਤਰਦਾ ਸੀ, ਪੌੜੀਆਂ ਉਤਰਦਾ ਸੀ ਤੇ ਡਿੱਗ ਪਿਆ ਤੇ ਰੀੜ੍ਹ ਦੀ ਹੱਡੀ ਤੇ ਸੱਟ ਲੱਗ ਗਈ, ਜੂੜ ਪੈ ਗਿਆ। ਡਾਕਟਰਾਂ ਨੇ ਜਵਾਬ ਦੇ ਦਿੱਤਾ ਵੀ ਨਹੀਂ, ਇਹਦਾ ਕੋਈ ਇਲਾਜ ਨਹੀਂ ਹੋ ਸਕਦਾ। ਇਲਾਜ ਪਹਿਲਾਂ ਕਰਵਾਇਆ ਸੀ, ਆਪਰੇਸ਼ਨ ਹੋਇਆ, ਉਸ ਤੋਂ ਬਾਅਦ ਜ਼ਿਆਦਾ ਬੰਧਨ ਪੈ ਗਿਆ, ਮੰਜੇ ਨਾਲ ਜੁੜ ਗਿਆ। 10 ਸਾਲ ਅਸੀਂ ਸੇਵਾ ਕੀਤੀ ਉਹਦੀ, 10 ਸਾਲ ਸੇਵਾ ਕੀਤੀ। 10 ਸਾਲ ਮੈਂ ਉਹਨੂੰ ਕਹਿੰਦੀ ਰਹੀ ਵਾਹਿਗੁਰੂ ਕਹਿ। ਏਡਾ ਮਾੜਾ ਹੀ ਉਹ, ਏਡੇ ਮਾੜੇ ਕਰਮਾਂ ਵਾਲਾ ਸੀ, ਕਹਿੰਦੇ ਨਹੀਂ ਸੀ ਉਹ ਨਾਮ ਜਪਦਾ। ਮੈਂ ਲਾਗੇ ਪਾਠ ਲਾਉਂਦੀ ਸਾਂ ਤੇ ਕੰਨ ਘੁੱਟਦਾ ਸੀ, ਜਿਵੇਂ ਬਾਣੀ ਕਹਿੰਦਾ ਵੀ ਮੈਨੂੰ ਤੰਗ ਕਰਦੀ ਆ, ਕੋਈ ਸ਼ੈਤਾਨ ਹੀ ਸੀ ਜਿਹੜਾ ਜਨਮ ਲੈ ਕੇ ਆਇਆ ਸੀ। ਤੇ ਮਾਤਾ ਜੀ ਕਹਿੰਦੇ ਬਹੁਤ ਮਾੜੀ ਹਾਲਤ ਹੋ ਗਈ ਜਦੋਂ 2015 ਦੇ ਵਿੱਚ ਬਾਹਰ ਬਹੁਤ ਮਾੜਾ ਹਾਲ ਹੋ ਗਿਆ ਉੱਥੇ, ਤੇ ਜਿੱਦਾਂ ਕਹਿ ਲਓ ਵੀ ਵੇਖਣ ਨੂੰ ਉਹਦੇ ਵੱਲ ਜੀ ਨਹੀਂ ਸੀ ਕਰਦਾ, ਸਰੀਰ ਨੂੰ ਗਾਲਾਂ ਪੈਣ ਲੱਗ ਪਿਆ ਸੀ। ਮਾਤਾ ਜੀ ਕਹਿੰਦੇ ਫਿਰ ਮੈਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਨੀ, ਮਹਾਰਾਜ ਚੁੱਕ ਲਓ। ਕਹਿੰਦੇ ਉਹੀ ਗੱਲ ਹੋਣੀ ਵੀ ਮਹਾਰਾਜ ਕਹਿੰਦੇ ਚੰਗੇ ਜਿਹੜਾ ਹੁੰਦਾ ਇਨਸਾਨ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਉਹਦੀ ਉਮਰ ਘੱਟ ਹੁੰਦੀ। ਜਿਹੜਾ ਖਾਲਸਾ ਜੀ ਮਾੜਾ ਹੁੰਦਾ ਉਹਨੂੰ ਮਹਾਰਾਜ ਫਿਰ ਜਿਹਨੇ ਕਦੇ ਯਾਦ ਹੀ ਨਹੀਂ ਕੀਤਾ, ਕਿਰਤ ਘਣ ਬਣਿਆ ਰਿਹਾ, ਉੱਥੇ ਲਮਕਾ ਛੱਡਦਾ ਰੱਬ। ਤੇ ਜਦੋਂ ਬਹੁਤ ਸਮਾਂ ਹੋਇਆ ਫਿਰ ਮਾਤਾ ਜੀ ਕਹਿੰਦੇ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਨ ਲੱਗ ਪਈ ਕਿ ਬਾਬਾ ਜੀ ਇਹਦਾ ਪਾਰ ਉਤਾਰਾ ਕਰ ਦਿਓ, ਇਹ ਗਾਂਹ ਲੰਘ ਜਵੇ, ਵੀ ਮਹਾਰਾਜ ਇੱਥੇ ਨਰਕ ਭੋਗ ਰਿਹਾ, ਗਾਂਹ ਲੰਘ ਜਵੇ। ਕਹਿੰਦੇ ਬਹੁਤ ਅਰਦਾਸਾਂ ਕੀਤੀਆਂ, ਨਹੀਂ ਸੁਣੀਆਂ। ਇੱਕ ਦਿਨ ਕਹਿੰਦੀ ਮਾਤਾ ਕਹਿੰਦੀ ਮੈਨੂੰ ਨਾ ਮਹਾਰਾਜ ਦੀ ਕਿਰਪਾ ਨਾਲ ਫੌਜ ਦੇ ਦਰਸ਼ਨ ਹੁੰਦੇ ਆ, ਨਿਹੰਗਾਂ ਸਿੰਘਾਂ ਦੇ ਦਰਸ਼ਨ ਹੋਏ। ਨਿਹੰਗ ਸਿੰਘ ਕਹਿੰਦੇ ਕਿ ਮਾਤਾ ਜੀ ਮਹਾਰਾਜ ਕਿਰਪਾ ਕਰਨਗੇ, ਤੇਰੇ ਕਰਕੇ ਅਸੀਂ ਇਹਨੂੰ ਬਚਾ ਰੱਖਿਆ, ਇਹ ਤਾਂ ਇਹਨੇ ਹੋਰ ਨਰਕ ਭੋਗਣਾ, ਅਜੇ ਇਹਨੇ ਹੋਰ 5-7 ਸਾਲ ਨਰਕ ਭੋਗਣਾ। ਤੇ ਮਾਤਾ ਕਹਿੰਦੀ ਮੈਂ ਸੁਪਨੇ ਵਿੱਚ ਉਹਨਾਂ ਨੂੰ ਬਚਨ ਕਰਦੀ ਆ ਕਿ ਮਹਾਰਾਜ ਮੇਰੀ ਸੁਣ ਲਓ, ਜੇ ਕੋਈ ਮੇਰਾ ਇੱਕ ਅੱਧਾ ਪਾਠ ਮਹਾਰਾਜ ਤੁਹਾਡੇ ਦਰ ਪ੍ਰਵਾਨ ਹੋਇਆ, ਕਿਰਪਾ ਕਰੋ ਇਹਦਾ ਸਰੀਰ ਛੁੱਟ ਜੇ, ਮਹਾਰਾਜ ਨਰਕ ਹੋਰ ਨਾ ਭੋਗੇ, ਇਹਨੂੰ ਇੱਥੋਂ ਲੈ ਜਾਓ। ਇਹ ਅਰਦਾਸ ਕੀਤੀ। ਤੇ ਮਾਤਾ ਜੀ ਕਹਿੰਦੇ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਇਦਾਂ ਸ਼ਹੀਦਾਂ ਸਿੰਘਾਂ ਨੂੰ ਜਿੱਦਾਂ ਜਾਣ ਕੇ ਬਾਬਾ ਦੀਪ ਸਿੰਘ ਸਾਹਿਬ ਜਿੱਦਾਂ ਲੱਗੇ ਵੀ ਉਹਨਾਂ ਦੇ ਵਿੱਚ ਨੇ, ਕਹਿੰਦੇ ਅਰਦਾਸ ਕੀਤੀ ਸਤਿਗੁਰਾਂ ਦੀ ਕਿਰਪਾ ਨਾਲ ਤੇ ਅਗਲੇ ਦਿਨ ਹੀ ਉਹਦੇ ਪ੍ਰਾਣ ਨਿਕਲ ਗਏ ਸੀ। ਮੇਰੇ ਘਰ ਵਾਲੇ ਦੇ ਅਗਲੇ ਦਿਨ ਪ੍ਰਾਣ ਨਿਕਲ ਗਏ। ਚਲੋ ਅਸੀਂ ਸਾਰਿਆਂ ਨੇ ਸੋਚਿਆ ਚਲੋ ਮਹਾਰਾਜ ਦੀ ਮੌਜ ਆ, ਹੋ ਗਿਆ ਕੰਮ। ਬਾਅਦ ਵਿੱਚ ਸਾਰੀ ਕਿਰਿਆ ਕੀਤੀ। ਮਾਤਾ ਜੀ ਕਹਿੰਦੇ ਮੈਂ ਪਾਠ ਨਹੀਂ ਛੱਡਿਆ ਤੇ ਕੁਝ 6 ਮਹੀਨੇ ਬਾਅਦ ਮੈਨੂੰ ਸੁਪਨਾ ਆਉਂਦਾ ਕਿ ਸੁਪਨੇ ਵਿੱਚ ਮੈਨੂੰ ਫੌਜਾਂ ਨਜ਼ਰ ਆਉਂਦੀਆਂ, ਫੌਜਾਂ ਦੇ ਵਿੱਚ ਇੱਕ ਬਜ਼ੁਰਗ ਬਾਪੂ ਜਿੱਦਾਂ ਬਾਬਾ ਦੀਪ ਸਿੰਘ ਸਾਹਿਬ ਹੋਣ, ਤੇ ਬਜ਼ੁਰਗ ਬਾਪੂ ਉਹਨਾਂ ਨੇ ਮੈਨੂੰ ਕਿਹਾ ਕਿ ਧੀਏ ਤੇਰੇ ਕਰਕੇ ਉਹਨੂੰ ਅਸੀਂ ਲੈ ਗਏ ਹਾਂ, ਨਹੀਂ ਤੇ ਉਹਦਾ ਬਹੁਤ ਬੁਰਾ ਹਾਲ ਹੋਣਾ ਸੀ, ਉਹ ਕੋਈ ਇਹੋ ਜਿਹੀ ਰੂਹ ਸੀ। ਤੇ ਫਿਰ ਕਹਿੰਦੇ ਮਾਤਾ ਜੀ ਕਹਿੰਦੇ ਮੈਂ ਉਹਨਾਂ ਅਗਾੜੀ ਸੁਪਨੇ 'ਚ ਬੋਲੀ ਆ ਕਿ ਮਹਾਰਾਜ ਤੁਸੀਂ ਤਾਂ ਬਖਸ਼ਣਹਾਰ, ਉਹਨੂੰ ਵੀ ਬਖਸ਼ ਦਿਓ। ਤੇ ਕਹਿੰਦੇ ਉਹਨਾਂ ਨੇ ਕਿਹਾ ਸੀ ਕਿ ਧੀਏ ਤੇਰੇ ਜਪ ਤਪ ਕਰਕੇ ਉਹਦੇ ਕਈ ਪਾਪ ਕੱਟੇ ਗਏ ਨੇ, ਉਹਦੇ ਕਈ ਮਾੜੇ ਕਰਮ ਕੱਟੇ ਗਏ ਨੇ, ਉਹਦਾ ਭਲਾ ਹੋ ਗਿਆ ਤੇਰੇ ਜਪ ਤਪ ਕਰਕੇ। ਸੋ ਇਹ ਮਾਤਾ ਨੇ ਬੜੀ ਖਾਲਸਾ ਜੀ ਤਗੜੀ ਗੱਲ ਦਾਸ ਨੂੰ ਸੁਣਾਈ ਕਿ ਜਿਹਦਾ ਕਿਸੇ ਦੇ ਨਿਮਿਤ ਕੀਤੇ ਹੋਏ ਪਾਠ ਬੜੇ ਅਸਰਦਾਰ ਹੁੰਦੇ। ਫਿਰ ਮਹਾਰਾਜ ਦੀ ਕਿਰਪਾ ਸਦਕਾ ਜਿਵੇਂ ਆਪਣੀ ਸੁਭਾਅ ਹੈ, ਆਪਣੀ ਆਦਤ ਹੈ ਕਿ ਮਾਤਾ ਜੀ ਜਦੋਂ ਤੁਹਾਨੂੰ ਸ਼ਹੀਦਾਂ ਦੇ ਦਰਸ਼ਨ ਹੋਏ ਕੀ ਪ੍ਰਾਪਤੀ ਹੋਈ, ਕੁਝ ਪ੍ਰਾਪਤੀ ਹੋਈ, ਕੋਈ ਜੀਵਨ ਵਿੱਚ ਮਹਾਰਾਜ ਦੀ ਕਿਰਪਾ ਸਦਕਾ ਕੋਈ ਆਨੰਦ ਵਰਤਿਆ?
ਤੇ ਮਾਤਾ ਜੀ ਕਹਿੰਦੇ ਸੀ ਵੀ ਮਹਾਰਾਜ ਦੀ ਕਿਰਪਾ ਸਦਕਾ ਜਦੋਂ ਮੈਂ ਜਾਪ ਕਰਦੀ ਸਾਂ ਮੈਨੂੰ ਬੈਰਾਗ ਆਉਣ ਲੱਗ ਪਿਆ। ਹੁਣ ਮੈਂ ਬਹੁਤ ਜ਼ਿਆਦਾ ਬੈਰਾਗ ਆਉਂਦਾ ਮੈਨੂੰ, ਜਦੋਂ ਵੀ ਮੈਂ ਮੁਖੋਂ ਵਾਹਿਗੁਰੂ ਕਹਿ ਲਵਾਂ ਮੇਰੀ ਅੱਖਾਂ ਵਿੱਚੋਂ ਪਾਣੀ ਆ ਜਾਂਦਾ। ਇਹ ਵੀ ਖਾਲਸਾ ਜੀ ਇੱਕ ਅਵਸਥਾ ਹੁੰਦੀ ਹੈ ਬੈਰਾਗੀ ਦੀ। ਸੋ ਮਹਾਰਾਜ ਦੀ ਕਿਰਪਾ ਸਦਕਾ ਮਾਤਾ ਨੇ ਸੁਣਾਉਣਾ ਕੀਤਾ ਵੀ ਬਾਬਾ ਦੀਪ ਸਿੰਘ ਸਾਹਿਬ ਨੇ ਦਾ ਇੱਕੋ ਅਰਦਾਸ ਕਰਨ ਤੇ ਪਹਿਲਾਂ ਤੇ ਮੇਰੇ ਜਿਹੜਾ ਘਰ ਵਾਲਾ ਨਰਕ ਭੋਗ ਰਿਹਾ ਸੀ ਉਹਨੂੰ ਇੱਥੋਂ ਛੁਡਾਇਆ। ਫਿਰ ਮਹਾਰਾਜ ਦੀ ਇੱਕ ਐਸੀ ਕਿਰਪਾ ਵਰਤੀ, ਬਾਬਾ ਦੀਪ ਸਿੰਘ ਸਾਹਿਬ ਨੇ ਆਪ ਆ ਕੇ ਜਿੱਦਾਂ ਦੱਸਣਾ ਕੀਤਾ ਵੀ ਤੇਰੇ ਕੀਤੇ ਹੋਏ ਜਪ ਤਪ ਕਰਕੇ, ਤੇਰੀ ਕੀਤੀ ਕਮਾਈ ਕਰਕੇ ਤੇਰੇ ਪਤੀ ਦਾ ਭਲਾ ਹੋਇਆ। ਸੋ ਐਵੇਂ ਖਾਲਸਾ ਜੀ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਨ ਤੇ ਇਕੱਲਾ ਆਪਣਾ ਨਹੀਂ, ਆਪਣੇ ਪਰਿਵਾਰ ਦਾ ਵੀ ਭਲਾ ਹੁੰਦਾ। ਸੋ ਨਿੰਦਿਆ ਨਾ ਕਦੇ ਕਰੋ। ਜਿਵੇਂ ਕਈ ਕਹਿੰਦੇ ਬਾਬਾ ਦੀਪ ਸਿੰਘ ਸਾਹਿਬ ਦਾ ਸੀਸ ਨਹੀਂ ਲੱਥਾ, ਬਾਬਾ ਦੀਪ ਸਿੰਘ ਸਾਹਿਬ ਨੇ ਜੰਗ ਨਹੀਂ ਕੀਤੀ। ਕੋਈ ਕਹਿੰਦਾ ਜਦੋਂ ਕਲਗੀਧਰ ਮਹਾਰਾਜ ਦੇ ਪੁੱਤਰ ਸ਼ਹੀਦ ਹੋ ਰਹੇ ਸੀ ਬਾਬਾ ਦੀਪ ਸਿੰਘ ਸਾਹਿਬ ਉਦੋਂ ਕਿੱਥੇ ਸੀ? ਸੋ ਇਦਾਂ ਦੀਆਂ ਗੱਲਾਂ ਕਰਕੇ ਨਾ ਆਪਾਂ ਨਰਕ ਦੇ ਭਾਗੀ ਬਣੀਏ, ਸ਼ਹੀਦਾਂ ਨੂੰ ਯਾਦ ਕਰੀਏ, ਨਾ ਨਿੰਦਿਆ ਕਰੀਏ ਉਹਦੇ ਦਰ ਦੀ ਵੀ ਉਹਦੇ ਦਰ ਤੇ ਐਵੇਂ ਦੁਨੀਆ ਜਾ ਕੇ ਬੈਠੀ ਰਹਿੰਦੀ ਐ, ਐ ਹੋ ਗਿਆ ਜਿਉਂ ਹੋ ਗਿਆ। ਜਿਹੜਾ ਖਾਲਸਾ ਜੀ ਨਿੰਦੇਗਾ ਉਹ ਨਰਕ ਜਾਏਗਾ, ਕਿਉਂਕਿ ਨਿੰਦਿਆ ਜਿਹੜੀ ਹੈ ਉਹ ਖੜਦੀ ਖਾਲਸਾ ਜੀ ਨਰਕਾਂ ਨੂੰ ਹੈ। ਇਹ ਸੱਚਾਈ ਹੈ। ਕੋਈ ਕਵੇ ਵੀ ਨਹੀਂ ਇਹ ਬਾਬਾ ਜੀ ਹੁਣ ਤੁਸੀਂ ਬੋਲ ਰਹੇ ਆ, ਤੁਸੀਂ ਸਰਾਪ ਦੇ ਰਹੇ ਆ, ਮਹਾਰਾਜ ਦੀ ਬਾਣੀ ਕਹਿੰਦੀ ਹੈ ਕਿ ਪਾਪੀ ਨਰਕ ਸਿਧਾਰਿਆ। ਪਾਪੀ ਜਿਹੜਾ ਹੈ ਉਹ ਨਰਕਾਂ ਨੂੰ ਹੀ ਜਾਂਦਾ, ਨਰਕ ਹੀ ਉਹਦੀ ਅਸਲ ਜਗ੍ਹਾ ਹੈ ਖਾਲਸਾ ਜੀ, ਜਿਹੜਾ ਪਾਪੀ ਹੈ, ਨਿੰਦਕ ਹੈ, ਨਿੰਦਿਆ ਕਰਨ ਵਾਲਾ ਹੈ। ਸੋ ਸਤਿਗੁਰ ਕਿਰਪਾ ਕਰਨ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਇਹ ਹੱਡ ਬੀਤੀ ਮਾਤਾ ਜੀ ਨੇ ਸੁਣਾਉਣਾ ਕੀਤੀ ਸੀ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਦੋ ਵਾਰ ਦਰਸ਼ਨ ਹੋਏ। ਇੱਕ ਵਾਰ ਅਰਦਾਸ ਕੀਤੀ ਤੇ ਮੇਰੇ ਪਤੀ ਨੂੰ ਉਹ ਲੈ ਕੇ ਗਏ ਤੇ ਕਹਿੰਦੇ ਸੀ ਵੀ ਕਈ ਸਾਲ ਅਜੇ ਇਹਨੇ ਨਰਕ ਭੋਗਣਾ ਸੀ, ਪਰ ਮਾਤਾ ਤੇਰੇ ਜਪ ਤਪ ਕਰਕੇ ਇਹਨੂੰ ਲੈ ਕੇ ਚੱਲੇ ਆ ਤੇ ਇਹਦਾ ਭਲਾ ਹੋਇਆ। ਸੋ ਮਹਾਰਾਜ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਸਾਰਿਆਂ ਸੁੱਖਾਂ ਦੇ ਦਾਤੇ ਖਾਲਸਾ ਜੀ, ਉਸ ਦਾਤੇ ਤੋਂ ਬਿਨਾਂ ਕੋਈ ਦੁੱਖ ਨਹੀਂ ਕੱਟਣ ਵਾਲਾ, ਕੋਈ ਭੈ ਨਹੀਂ ਕੱਟਣ ਵਾਲਾ, ਕੋਈ ਖਾਲਸਾ ਜੀ ਉਹ ਤੋਂ ਬਿਨਾਂ ਰੱਖਣ ਵਾਲਾ ਨਹੀਂ, ਰਿਜ਼ਕ ਦੇਣ ਵਾਲਾ ਨਹੀਂ। ਉਹ ਦਾਤੇ ਦੇ ਚਰਨੀ ਲੱਗੀਏ, ਉਹ ਦਾਤੇ ਕੋਲੋਂ ਸੁੱਖ ਪ੍ਰਾਪਤ ਹੋਵੇਗਾ। ਉਹ ਤੋਂ ਬਿਨਾਂ ਕੋਈ ਖਾਲਸਾ ਜੀ ਬਾਂਹ ਫੜਨ ਵਾਲਾ ਨਹੀਂ। ਜੇ ਘਰ ਵਿੱਚ ਦੁੱਖ ਹੈ ਮਹਾਰਾਜ ਨੂੰ ਯਾਦ ਕਰਦੇ ਰਹੋ, ਬਾਣੀ ਪੜ੍ਹਦੇ ਰਹੋ, ਹੌਲੀ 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 ਮਹਾਰਾਜ ਦੀ ਕਿਰਪਾ ਵਰਤੇਗੀ, ਜਿਹੜੇ ਦੁੱਖ ਕਲੇਸ਼ ਹਨ ਖਾਲਸਾ ਜੀ ਆਪੇ ਕੱਟੇ ਜਾਣਗੇ। ਸੋ ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।